ਬਹੁਤ ਵੱਡੀ ਅੱਗ ਲੱਗੀ ਹੋਈ ਹੈ ਜੀ ਟਰਾਈਡੈਂਟ ਦੇ ਲਵੇ ਲਾਉਣੇ। ਆ ਦੇਖੋ, ਇਹ ਟਰਾਈਡੈਂਟ ਆ, ਆਹ ਹੰਡਿਆ ਆ, ਮੰਨ ਕੇ ਚੱਲੋ ਸੈਦੋ ਬੱਤੀ। ਆਹ ਅੱਗ ਲੱਗੀ ਹੋਈ ਹੈ।
ਬੰਦ ਕਰ, ਤਾਂ ਉਹੀ ਬੰਦ ਹੋ, ਬੰਦ ਕਰ ਦੇ ਦੀ ਲਾਈਟ।
ਬਹੁਤ ਵੱਡੀ ਅੱਗ ਲੱਗੀ ਹੋਈ ਹੈ ਜੀ ਟਰਾਈਡੈਂਟ ਦੇ ਲਵੇ ਲਾਉਣੇ। ਆ ਦੇਖੋ, ਇਹ ਟਰਾਈਡੈਂਟ ਆ, ਆਹ ਹੰਡਿਆ ਆ, ਮੰਨ ਕੇ ਚੱਲੋ ਸੈਦੋ ਬੱਤੀ। ਆਹ ਅੱਗ ਲੱਗੀ ਹੋਈ ਹੈ।
ਬੰਦ ਕਰ, ਤਾਂ ਉਹੀ ਬੰਦ ਹੋ, ਬੰਦ ਕਰ ਦੇ ਦੀ ਲਾਈਟ।
ਬਹੁਤ ਵੱਡੀ ਅੱਗ ਲੱਗੀ ਹੋਈ ਹੈ ਜੀ ਟਰਾਈਡੈਂਟ ਦੇ ਲਵੇ ਲਾਉਣੇ। ਆ ਦੇਖੋ, ਇਹ ਟਰਾਈਡੈਂਟ ਆ, ਆਹ ਹੰਡਿਆ ਆ, ਮੰਨ ਕੇ ਚੱਲੋ ਸੈਦੋ ਬੱਤੀ। ਆਹ ਅੱਗ ਲੱਗੀ ਹੋਈ ਹੈ।
ਬੰਦ ਕਰ, ਤਾਂ ਉਹੀ ਬੰਦ ਹੋ, ਬੰਦ ਕਰ ਦੇ ਦੀ ਲਾਈਟ।
ਬਹੁਤ ਵੱਡੀ ਅੱਗ ਲੱਗੀ ਹੋਈ ਹੈ ਜੀ ਟਰਾਈਡੈਂਟ ਦੇ ਲਵੇ ਲਾਉਣੇ। ਆ ਦੇਖੋ, ਇਹ ਟਰਾਈਡੈਂਟ ਆ, ਆਹ ਹੰਡਿਆ ਆ, ਮੰਨ ਕੇ ਚੱਲੋ ਸੈਦੋ ਬੱਤੀ। ਆਹ ਅੱਗ ਲੱਗੀ ਹੋਈ ਹੈ।
ਬੰਦ ਕਰ, ਇਹ ਤਾਂ ਉਹੀ ਬੰਦ ਹੋ, ਬੰਦ ਕਰ ਦੇ ਦੀ ਲਾਈਟ।